ਭਰਾਵਾ, ਇੰਨੇ ਪੈਸੇ ਕਿੱਥੇ ਆ? ਪੰਜਾਹ ਹਜ਼ਾਰ ਆ, ਸੱਠ ਹਜ਼ਾਰ, ਇੰਨੇ ਨਹੀਂ ਬਾਈ ਪੈਸੇ ਹੈਗੇ। ਘੱਟ ਪੈਸਿਆਂ 'ਚ ਦੱਸੋ ਕੀ ਸੋਲੂਸ਼ਨ ਹੈ? ਚੀਜ਼ ਆਹੀ ਚਾਹੀਦੀ ਪੰਜਾਹ ਹਜ਼ਾਰ ਵਾਲੀ।
ਭਾਜੀ, ਤੁਹਾਨੂੰ ਇਹੀ ਮਿਲੂ। ਆਹ ਦੇਖੋ ਲੂਈ ਵਿਟੌਨ, ਆਹ ਦੇਖੋ ਡਿਓਰ ਸਵਾਜ।
ਹਾਂ
ਤੁਸੀਂ ਸਾਡੇ ਕੋਲ ਆਓ, ਦੋ ਸੌ ਨੜਿਨਵੇਂ ਰੁਪਏ ਤੋਂ ਸ਼ੁਰੂ ਆ।
ਹਾਂ
ਕੋਈ ਵੀ ਤੁਸੀਂ ਇਹਦੇ ਚੋਂ ਪਸੰਦ ਕਰ ਲਿਓ, ਦੋ ਸੌ ਨੜਿਨਵੇਂ ਤੋਂ ਸ਼ੁਰੂ। ਉਸ ਤੋਂ ਬਾਅਦ ਅੱਗੇ ਜਿੰਨਾ ਗੁੜ ਪਾਉਂਦੇ ਜਾਓਗੇ, ਉਨਾ ਮਿੱਠਾ ਹੁੰਦਾ ਜਾਊ।
ਜਿਹੜੀ ਮਰਜ਼ੀ ਫਰੈਗਰੈਂਸ ਬੰਦਾ ਲੈ ਆਵੇ, ਉਹੀ ਬਣਾ ਕੇ ਦੇ ਦੋਗੇ?
ਉਹੀ ਬਣਾ ਕੇ ਦੇ ਦਾਂਗੇ, Same to same, ਉਸੇ ਟਾਈਮ, ਦੋ ਮਿੰਟ ਵੀ ਜ਼ਿਆਦਾ ਜ਼ਿਆਦਾ ਕਹਿੰਦੇ ਆ।
ਕਿੰਨੇ ਦਿਨਾਂ 'ਚ? ਦੋ ਮਿੰਟਾਂ 'ਚ? ਜ਼ਿਆਦਾ ਕਹਤੇ ਆ ਬਾਈ। ਜਿਹੜੇ ਮੇਰੇ ਕਿਸੇ ਭਰਾ ਨੇ ਪੰਜਾਹ ਸੱਠ ਹਜ਼ਾਰ ਵਾਲਾ ਲੂਈ ਵਿਟੋਨ ਜਿਹੜਾ ਅਫੋਰਡ ਨਹੀਂ ਕਰ ਸਕਦਾ, ਸਿਰਫ ਦੋ ਸੌ ਨੜਿਨਵੇਂ ਤੋਂ ਬਾਈ ਹੋਣਾ ਦੇ ਕੋਲ ਕਸਟਮਾਈਜੇਸ਼ਨ ਵੀ ਤੁਸੀਂ ਕਰਵਾ ਲਓ, ਚਾਹੇ ਜਿੱਦਾਂ ਦਾ ਮਰਜ਼ੀ ਪਰਫਿਊਮ ਬਣਵਾ ਲਓ।
ਸ਼ਾਹਰੁਖ ਖਾਨ ਵਾਲਾ ਵੀ ਆਪਣੇ ਕੋਲ ਮਿਲ ਜੂਗਾ, ਅਰਜਨ ਢਿੱਲੋਂ ਵਾਲਾ ਵੀ ਮਿਲ ਜੂਗਾ।
ਅੱਛਾ, ਸਾਰੇ ਹੀ?
ਹਾਂਜੀ, ਜੋ ਚੀਜ਼ ਤੁਹਾਨੂੰ ਚਾਹੀਦੀ ਹੈ ਸਾਰਾ ਕੁਝ ਆਪਣੇ ਕੋਲ ਪਿਆ।
ਲਓ ਫਿਰ ਮਿੱਤਰ ਪਿਆਰਿਓ, ਤੇ ਬਾਈ
ਅਰਜਨ ਢਿੱਲੋਂ ਵਾਲੀ ਬਾਈ ਵਾਲੀ ਬੋਤਲ ਵੀ ਮਿਲ ਜੂਗੀ।
ਲਓ ਫੇ ਹੈ, ਸਵਾਦ ਤੁਹਾਨੂੰ ਪੂਰਾ ਦਵਾਂਗੇ ਘੱਟ ਪੈਸਿਆਂ ਦੇ ਵਿੱਚ।
ਹਾਂਜੀ, ਘੱਟ ਪੈਸਿਆਂ ਦੇ ਵਿੱਚ।
ਬਾਈ ਨੰਬਰ ਬਾਈ ਦਾ ਮੈਂ ਪਾਇਆ ਹੋਇਆ ਵਾ, Al Sarai Attars, ਸ਼ਹਿਰ Ludhiana, A T I main road. ਤੇ ਬਾਈ ਉਹਨਾਂ ਦਾ ਮੈਂ ਜਿਹੜਾ ਦੁਕਾਨ ਦਾ ਰਿਵਿਊ ਆ ਉਹ ਮੈਂ ਤੁਹਾਨੂੰ ਪਾ ਦੂੰਗਾ। ਬਾਕੀ YouTube ਤੇ ਫੁੱਲ ਵੀਡੀਓ ਪਈ ਆ, ਜਾ ਕੇ ਦੇਖਿਓ ਜ਼ਰੂਰ ਚੀਜ਼ਾਂ, ਮੈਂ ਕਹਿੰਦਾ ਸਵਾਦ ਆਊਗਾ ਪੂਰਾ ਦੇਖ ਕੇ।